ਪਿੰਡਾਂ 'ਚ ਲੱਗ ਰਹੇ ਬਿਜਲੀ ਦੇ ਕੱਟ, ਲੋਕ ਘਰਾਂ ਦੇ ਬਾਹਰ ਬੈਠਣ ਨੂੰ ਹੋਏ ਮਜਬੂਰ, ਬਾਰਾਂ ਤੋਂ ਬਾਰਾਂ ਘੰਟੇ ਦੇ ਲੱਗ ਰਹੇ ਕੱਟ। ਇਸ ਪਾਸੇ ਸੂਬਾ ਸਰਕਾਰ ਵੱਲੋਂ ਬਿਜਲੀ ਸਰਪਲਸ ਹੋਣ ਦਾ ਦਾਅਵਾ ਕੀਤਾ ਜਾ ਰਿਹਾ, ਪਰ ਜ਼ਮੀਨੀ ਹਕੀਕਤ ਤੇ ਤਸਵੀਰਾਂ ਕੁਝ ਹੋਰ ਹੀ ਬੋਲਦਿਆਂ ਦਿਸ ਰਹੀਆਂ ਨੇ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਜ਼ਿਲ੍ਹੇ ਦੇ ਪਿੰਡ ਸ਼ਹਿਰ ਛੰਨੀ ਵਿਖੇ ਜਿੱਥੇ ਘਰਾਂ ਦੇ ਬਾਹਰ ਮੀਟਰ ਤਾਂ ਲੱਗੇ ਹੋਏ ਨੇ, ਪਰ ਘਰਾਂ 'ਚ ਇਸ ਗਰਮੀ ਦੇ ਆਲਮ 'ਚ ਪੱਖੇ ਬਿਜਲੀ ਦੀ ਉਡੀਕ ਕਰਦੇ ਵਿਖਾਈ ਦੇ ਰਹੇ ਹਨ। ਦੱਸਦੇ ਚੱਲੀਏ ਕਿ ਇਸ ਪਿੰਡ ਬਾਰਾਂ ਤੋਂ ਬਾਰਾਂ ਘੰਟੇ ਦੇ ਕੱਟ ਲੱਗ ਰਹੇ ਨੇ, ਜਿਸ ਵਜ੍ਹਾ ਨਾਲ ਲੋਕ ਖਾਸੇ ਪਰੇਸ਼ਾਨ ਨਜ਼ਰ ਆਏ ਰਹੇ ਨੇ। ਇਸ ਸਬੰਧੀ ਜਦ ਪਿੰਡ ਦੇ ਲੋਕਾਂ ਨਾਲ ਗੱਲ ਕੀਤੀ ਗਈ ਤਾਂ ਉਨ੍ਹਾਂ ਕਿਹਾ ਕਿ ਰਾਤ ਦੀ ਬਿਜਲੀ ਗਈ ਹੋਈ ਹੈ, ਜਿਸ ਸਬੰਧੀ ਵਿਭਾਗੀ ਅਧਿਕਾਰੀਆਂ ਨੂੰ ਵੀ ਜਾਣੂ ਕਰਵਾਇਆ ਗਿਆ ਹੈ, ਪਰ ਉਸ ਦੇ ਬਾਵਜੂਦ ਬਿਜਲੀ ਅਜੇ ਤੱਕ ਨਹੀਂ ਆਈ ਹੈ। ਉਨ੍ਹਾਂ ਕਿਹਾ ਕਿ ਬਿਜਲੀ ਨਾ ਹੋਣ ਦੀ ਵਜ੍ਹਾ ਪਾਣੀ ਦੀ ਕਿੱਲਤ ਆ ਰਹੀ ਹੈ, ਜਿਸ ਵਜ੍ਹਾ ਨਾਲ ਦੂਰ ਦਰਾਡਿਓਂ ਪਾਣੀ ਲਿਆ ਘਰ ਦਾ ਗੁਜ਼ਾਰਾ ਕਰ ਰਹੇ ਹਾਂ। ਉਨ੍ਹਾਂ ਕਿਹਾ, ਆਲਮ ਇੱਕ ਹੈ ਕਿ ਘਰ ਹੋਣ ਦੇ ਬਾਵਜੂਦ ਸਾਨੂੰ ਘਰ ਦੇ ਬਾਹਰ ਬੈਠਣਾ ਪੈ ਰਿਹਾ ਹੈ, ਇਸ ਲਈ ਸਾਡੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਪਿੰਡਾਂ 'ਚ ਬਿਜਲੀ ਪੂਰੀ ਦਿੱਤੀ ਜਾਵੇ ਤਾਂ ਪਿੰਡਾਂ ਦੇ ਲੋਕ ਵੀ ਸੁੱਖ ਦਾ ਸਾਹ ਲੈ ਸਕਣ।
ਸ਼ਹਿਰ ਸੰਨੀ।
ਕੀ ਸਮੱਸਿਆ ਆ ਰਹੀ ਹੈ?
ਵੀਰਾ, ਕਿੰਨੇ ਦਿਨ ਹੋਏ ਤਾਂ ਪ- ਬੱਤੀ ਤੇ ਛੱਡ ਕੇ ਸਾਡੀ ਤਾਂ ਫਰਿੱਜਾਂ ਖਰਾਬ ਹੋ ਗਈਆਂ ਨਾ, ਫਰਿੱਜਾਂ ਖਰਾਬ ਹੋ ਗਈਆਂ ਨੇ, ਬੱਤੀ ਆਉਂਦੀ ਨਹੀਂ ਤੇ ਫਰਿੱਜਾਂ ਖਰਾਬ ਹੋਣੀਆਂ ਨਾ। ਦੁੱਧ ਬੇਕਾਰ, ਸਬਜ਼ੀਆਂ ਬੇਕਾਰ, ਆਪੇ ਬੇਕਾਰ, ਪਾਣੀ ਬੇਕਾਰ। ਪਾਣੀ ਕਿਤੇ ਪੀਣ ਨੂੰ ਨਹੀਂ ਮਿਲਦਾ, ਜੇ ਮਿਲੇ ਤੇ ਇੱਕ ਘੁੱਟ ਮਿਲਦਾ ਤੇ ਇੱਕ ਘੁੱਟ ਮਿਲਦਾ ਨਹੀਂ।
ਕੀ ਕਾਰਨ ਆ ਬੱਤੀ ਨਹੀਂ ਆ ਰਹੀ?
ਬੱਤੀ ਪਤਾ ਨਹੀਂ ਕਿ ਉਹ ਲੋਡ ਘੱਟ ਹੈ ਕਿ ਕੀ ਹੈ, ਉਹ ਸਾਨੂੰ ਨਹੀਂ ਪਤਾ ਇਸ ਚੀਜ਼ ਦਾ, ਉਹ ਤੁਹਾਨੂੰ ਪਤਾ ਨਾ।
ਇਹਦੇ ਬਾਰੇ ਤੁਸੀਂ ਬਿਜਲੀ ਜਿਹੜੇ ਮਹਿਕਮਾ ਦੇ ਅਧਿਕਾਰੀ ਆ, ਉਹਨਾਂ ਨਾਲ ਉਹਨਾਂ ਨੂੰ ਕੰਪਲੇਨ ਵਗੈਰਾ ਨਹੀਂ ਦਿੱਤੀ ਕੋਈ?
ਅਸੀਂ ਨੀ ਭਰਾ ਦਿੱਤੀ, ਸਾਡੇ ਕੋਲ ਬੰਦੇ ਨਹੀਂ ਤੇ ਕੰਪਲੇਨ ਕੋਣ ਦੇਣੀ ਆ? ਦਿੰਦੇ ਹੋਣੇ ਨੇ ਬੰਦੇ, ਅਸੀਂ ਨੀ ਵੀ ਕਦੇ ਦਿੱਤੇ ਵਿੱਚ ਝੂਠ ਮਾਰਦੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਆਨੇ ਵੀ ਸਾਨੂੰ ਪੇ ਸਾਡੀ ਬੱਤੀ ਦੇ ਰੀਜਨ ਲਾਉਣੀ ਚਾਹੀਦੀ ਰੋਜ਼।
ਹਾਂਜੀ, ਡੇਲੀ ਇੱਦਾਂ ਕੱਟ ਲੱਗਦਾ ਜਾਂ ਕਦੀ ਕਦੀ ਲੱਗਦਾ?
ਵੀਰ, ਰੋਜ਼ ਕੇ ਪ- ਇੱਕ ਦਿਨ ਆਂਦੀ ਤੇ ਤਰੇ ਦਿਨ ਨਹੀਂ ਆਣੀ, ਜੇ ਤਰੇ ਦਿਨ ਆਏ ਤੇ ਚਾਰ ਦਿਨ ਨਹੀਂ ਆਣੀ।
ਕਿੰਨੇ ਕਿੰਨੇ ਕੱਟ ਲੱਗਦੇ ਦਿਨ ਚ?
ਪਤਾ ਕਿ ਨਹੀਂ, ਸਾਰਾ ਦਿਨ ਆਂਦੀ ਕਿ ਨਹੀਂ, ਸਾਰਾ ਦਿਨ ਬਹਿ ਰਹਿਣਾ। ਹਾਂ, ਘੱਟ ਹੀ ਹੁੰਦੇ ਨੇ ਸਾਰਾ ਦਿਨ।
ਜੇ ਆਈ ਜਾਏ ਕੋਈ ਅੱਧਾ ਘੰਟਾ ਤੇ ਫਿਰ ਕੱਟ।
ਮੈਂ ਕੀ ਨਾਮ ਹੈ ਤੁਹਾਡਾ? ਕੀ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਭਾਜੀ, ਲਾਈਟ ਨਹੀਂ ਸਾਡੇ ਆਂਦੀ।
ਕਿੰਨੀ ਦੇਰ ਹੋ ਗਈ ਲਾਈਟ ਗਏ?
ਦੋ ਤਿੰਨ ਦਿਨ ਹੋਇਆ, ਬੜੇ ਘੱਟ ਲੱਗਦੇ ਆ।
ਪਰ
ਛੋਟੇ ਛੋਟੇ ਬਾ- ਸਾਡੇ ਬੱਚੇ ਆ, ਗਰਮੀ ਨਾਲ ਤੜਫਦੇ ਪਏ ਆ।
ਤੇ ਫਿਰ ਕਿੱਦਾਂ ਸਰਕਲ ਕਿੱਦਾਂ ਚੱਲਦਾ ਘਰ ਦਾ?
ਬਾਹਰ ਗਲੀਆਂ 'ਚ ਬੈਠ ਕੇ।
ਤੇ ਪਾਣੀ ਦਾ ਕਿੱਦਾਂ ਫਿਰ?
ਪਾਣੀ ਫਿਰ ਉਧਰ ਹਾਂ, ਜਿਹੜੇ ਲਾਈਟ ਆਂਦੀ ਪਾਣੀ ਭਰ ਲੈਣੇ, ਨਹੀਂ ਤੇ ਇੱਦਾਂ ਬਾਹਰ।
ਡੇਲੀ ਇੱਥੇ ਰਹਿੰਦੇ ਜਾਂ?
ਹਾਂਜੀ ਹਾਂਜੀ, ਡੇਲੀ ਇਦਾਂ ਭਾਜੀ।
ਜੀ ਆਂਟੀ।
ਮੈਂ ਕੀ ਨਾਮ ਤੁਹਾਡਾ? ਕੀ ਪ੍ਰੋਬਲਮ ਆ ਰਹੀ ਹੈ?
ਲਾਈਟ ਦੀ ਪ੍ਰੋਬਲਮ ਹੈ। ਦਸ ਵਜੇ ਦੀ ਰਾਤੀ ਲਾਈਟ ਗਈ ਦੀ ਹੈ ਤਾਂ ਹੁਣ ਤੱਕ ਆਈ ਨਹੀਂ ਹੈ।
ਕਿੰਨਾ ਕੱਟ ਲੱਗਦਾ?
ਕੱਟ ਲੱਗਦਾ ਹੈ ਚਾਰ ਚਾਰ ਪੰਜ ਪੰਜ ਘੰਟੇ ਲੱਗਦਾ ਹੈ। ਤੇ ਕੱਲ ਵੀ ਬਿਲਕੁਲ ਨਹੀਂ ਆਈ, ਕੱਲ ਇੱਕ ਘੰਟਾ ਲਾਈਟ ਆਈ, ਰਾਤੀ ਦਸ ਵਜੇ ਫਿਰ ਚਲ ਗਈ ਹੈ।
ਤੇ ਫਿਰ ਕਿਸ ਤਰ੍ਹਾਂ ਸਰਕਲ ਕਿੱਦਾਂ ਟੁੱਟਦਾ?
ਸਰਕਲ ਇਹੀ ਹੈ ਬਸ, ਕਿਤੇ ਬੈਠੇ ਤਾਂ ਗਲੀ 'ਚ ਤੁਹਾਡੇ ਸਾਹਮਣੇ ਹੁਣ ਦੇਖਿਆ ਤਾਂ ਤੁਸੀਂ ਆਈ ਹੈ, ਗਲੀ 'ਚ ਬੈਠੇ ਤੇ ਆ।
ਜਿੱਦਾਂ ਕਿ ਹੁਣ ਕੁਝ ਦਿਨਾਂ ਬਾਅਦ ਸਕੂਲ ਲੱਗਣ ਵਾਲੇ ਆ, ਫਿਰ ਕਿੱਦਾਂ ਇੰਤਜ਼ਾਮ ਕੀਤਾ ਜਾਏਗਾ ਪਾਣੀ ਦਾ?
ਪਾਣੀ ਦਾ ਇੰਤਜ਼ਾਮ ਕੀ ਹੈ ਕਿ ਜੋ ਕੋਈ ਬੰਬੀ ਚਲਾਏਗੀ ਤਾਂ, ਜਾਂ ਕਿਤੇ ਕੋਈ ਹੈਂਡਪੰਪ ਨਲਕਾ ਕਿਸੇ ਦੇ ਘਰ ਹੋਏਗਾ ਤਾਂ ਖੱਜਲ ਹੋਣਾ ਪੈਂਦਾ ਹੈ। ਇਹ ਚੱਕਰ ਹੈ, ਜਾਂ ਪਾਣੀ ਆਏਗਾ ਤਾਂ ਫਿਰ ਭਰ ਲੈਣਾ, ਨਹੀਂ ਤੇ ਨਹੀਂ।
ਅਹ ਬੱਤੀ ਗਏ ਕਿੰਨਾ ਟਾਈਮ ਹੋਇਆ?
ਟਾਈਮ ਸਾਢੇ ਅੱਠ ਵਜੇ ਜੀ।
ਕਿੰਨਾ ਕੁ ਕੱਟ ਲੱਗਦਾ ਇੱਥੇ?
ਕੱਟ ਲੱਗਦਾ ਰਹਿੰਦਾ ਬਾਊ ਜੀ।
ਦਿਹਾੜੀ 'ਚ ਕਿੰਨਾ ਕੱਟ ਲੱਗਦਾ?
ਕੱਟ ਆਉਂਦੀ ਨਹੀਂ ਲਾਈਟ। ਆਈ
ਨਹੀਂ, ਮੁੱਖ ਮੰਤਰੀ ਤਾਂ ਕਹਿ ਰਿਹਾ ਬਿਜਲੀ ਸਰਪਲਸ ਆ।
ਨਹੀਂ ਆਉਂਦੀ ਬਾਊ ਜੀ ਲਾਈਟ, ਕੱਟ ਲੱਗੇ ਰਹਿੰਦਾ। ਪਾਣੀ ਤੋਂ ਤੰਗ ਆਏ, ਨਹਾਉਣ ਤੋਂ ਤੰਗ ਹੋਏ ਦੇ ਆ।
ਤੇ ਫਿਰ ਕਿੱਦਾਂ ਮੈਨੇਜ ਕਰਦੇ ਹੋ?
ਦਰਿਆ 'ਚ ਜੰਨੇ ਨਹਾਉਣ।